ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਬਿਨ ਨਾਮੈ ਜਗ ਕਮਲਾ ਫਿਰੈ, ਬਿਨ ਨਾਮੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਬਿਨ ਨਾਮੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਗੁਰਮੁਖ ਨਦਰੀ ਆਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ, ਨਾਨਕ ਨਾਮ ਤਿਨਾ ਕੋ ਮਿਲਿਆ। ਜਿਨ ਕੋ ਤੁਰ ਲਿਖ ਪਾਇਆ। ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਮਨ ਮੁਖਾਂ ਸਾਧ ਨ ਪਾਇਆ। ਜੋ ਕਸਤੂਰੀ ਮਿਰਗ ਨਾ ਜਾਣੈ, ਜੋ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨ ਸਤਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਾਇਆ ਕਰ ਮੋਏ, ਮਾਇਆ ਕਿਸੇ ਨ ਸਾਥ। ਮਾਇਆ ਮਨੁ ਨਾ ਵਿਸਰੈ, ਮੰਗੈ ਦਮਾ ਦਮਾ। ਸੋ ਪ੍ਰਭ ਚਿਤ ਨਾ ਆਵੇ, ਨਾਨਕ ਨਹੀਂ ਕਰਮਾ। ਜਿਚਰ ਮੂਲ ਨਾ ਕਰਿੰਦੋ, ਜਿਚਰ ਆਪ ਕਿਰਪਾ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਜਿਨ ਬਿਨ ਦੰਤਾ ਜਗ ਖਾਇਆ, ਜਿਨ ਬਿਨ ਦੰਤਾ ਜਗ ਖਾਇਆ, ਜਿਨ ਬਿਨ ਦੰਤਾ ਜਗ ਖਾਇਆ, ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਸਚ ਨਾਮ ਚਿਤ ਲਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਜਿਨ ਸਚ ਨਾਮ ਚਿਤ ਲਾਇਆ। ਜਿਨੀ ਸਚ ਨਾਮ ਚਿਤ ਲਾਇਆ, ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਧਰੇ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਮਨਮੁਖ ਖਾਦੇ ਗੁਰਮੁਖ ਉਬਰੇ, ਜਿਨ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ।
ਜਿਨਿ ਵਿਣੁ ਦੰਤਾ ਜਗੁ ਖਾਇਆ। ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭਰਮ ਸੂਆ। ਕਿਉਂਕਿ ਜਿਤਨੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਣਾ ਕਰਦੇ ਨੇ ਕਿ ਗੁਰਮੁਖੋ, ਇਹ ਜਿਹੜੀ ਮਾਇਆ ਹੈ, ਹੈ ਤੇ ਅਕਾਲ ਪੁਰਖ ਦੀ ਬਣਾਈ ਹੋਈ। ਇਹ ਜਿਤਨੀ ਸੰਸਾਰੀ ਮੋਹ ਮਮਤਾ ਦੇਖ ਰਹੇ ਹਾਂ, ਸਾਰੀ ਉਸ ਦੀ ਬਣਾਈ ਹੋਈ ਹੈ। ਕਿਉਂਕਿ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕਨਾ ਹੁਕਮੇ, ਇਕਨਾ ਭਾਣੇ ਕੱਢ ਲਏ, ਇਕਨਾ ਮਾਇਆ ਵਿੱਚ ਨਿਵਾਸ। ਇਹ ਜਿਹੜੀ ਮਾਇਆ ਹੈ, ਇਹ ਬਹੁਤ ਪ੍ਰਕਾਰ ਦੀ ਹੈ। ਕਿ ਇਤਿਹਾਸਕਾਰ ਦੱਸਦੇ ਨੇ ਕਿ ਇਹ ਜਿਹੜੀ ਮਾਇਆ ਹੈ, ਪੈਸੇ ਵੀ ਮਾਇਆ ਨੇ। ਇਹ ਜਿਤਨੀ ਮਨ ਨੂੰ ਲੁਭਾਉਣ ਵਾਲੀਆਂ ਚੀਜ਼ਾਂ ਨੇ, ਇਹਨੂੰ ਇਹ ਮਾਇਆ ਦੀ ਕੈਟਾਗਰੀ 'ਚ ਆਉਂਦੀਆਂ ਨੇ। ਤੇ ਜਿਹੜੇ ਇਸ ਸੰਸਾਰ ਤੇ ਕਹਿੰਦੇ ਨੇ ਟੂਣੇ ਟੱਪਣੇ, ਜਾਦੂ, ਆ ਮੰਤਰ ਤੰਤਰ, ਇਹ ਉਹਨਾਂ ਨੂੰ ਲੱਗਦੇ ਨੇ ਜਿਹੜੇ ਨਾਮ ਨਹੀਂ ਜਪਦੇ। ਸੰਸਾਰ ਤੇ ਹੈਗੇ ਨੇ, ਝੂਠ ਨਹੀਂ ਹੈ, ਭੂਤ ਪ੍ਰੇਤ ਸਭ ਕੁਝ ਹੈਗੇ ਨੇ, ਪਰ ਫੜਦੇ ਕਿਹਨਾਂ ਨੂੰ ਨੇ? ਜਿਹੜੇ ਖਾਲੀ ਨੇ, ਜਿਹੜੇ ਨਿਖਸਮੇ ਨੇ, ਜਿਨ੍ਹਾਂ ਦਾ ਕੋਈ ਖਸਮ ਨਹੀਂ। ਮੈਂ ਇੱਕ ਪੁਸਤਕ ਪੜ੍ਹੀ ਸੀ, ਉਹਦੇ ਵਿੱਚ ਦੱਸਿਆ ਸੀ ਕਿ ਇਸ ਸੰਸਾਰ ਤੇ ਜਿਹੜੇ ਰੀਅਲ ਜਾਦੂ ਨੇ ਨਾ, ਉਹ ਢਾਈ ਜਾਦੂ ਨੇ, ਕੁਦਰਤ ਦੇ ਬਣਾਏ ਹੋਏ। ਇਹ ਟੂਣੇ ਟੱਪਣੇ ਵਾਲੇ ਜਾਦੂ ਨਹੀਂ, ਅਸਲੀ ਜਿਹੜੇ ਪ੍ਰਭੂ ਪਰਮਾਤਮਾ ਨੇ, ਅਕਾਲ ਪੁਰਖ ਨੇ ਬਣਾਏ ਨੇ, ਉਹ ਢਾਈ ਜਾਦੂ ਨੇ। ਕਹਿੰਦੇ ਸਭ ਤੋਂ ਪਹਿਲਾ ਜਾਦੂ ਕਿਹੜਾ ਹੈ? ਖੂਬਸੂਰਤੀ, ਸੁੰਦਰ ਸਰੀਰ ਮਿਲ ਜਾਣਾ। ਖੂਬਸੂਰਤੀ ਇੱਕ ਸਭ ਤੋਂ ਵੱਡਾ ਜਾਦੂ ਹੈ, ਪਹਿਲਾ ਜਾਦੂ ਸੰਸਾਰ 'ਚ। ਬਹੁਤ ਵੱਡੇ ਕਰਮਾਂ ਨਾਲ ਸਰੀਰ ਤੇ ਖੂਬਸੂਰਤੀ ਮਿਲਦੀ ਹੈ, ਵੱਡੇ ਪੁੰਨਾਂ ਦੀ ਨਿਸ਼ਾਨੀ। ਜਾਦੂ ਹੈ, ਚਾਰ ਬੰਦਿਆਂ 'ਚ ਜਾਂਦਾ, ਸੁੰਦਰ ਹੈ, ਬਹੁਤ ਸੋਹਣਾ ਸਰੀਰ ਹੈ, ਬਹੁਤ ਖੂਬਸੂਰਤੀ ਹੈ, ਜਾਂਦਾ ਉੱਥੇ ਖੜਦਾ, ਸਾਰੇ ਵੇਖਦੇ ਨੇ ਉਹਨੂੰ, ਕਿਤਨਾ ਜਵਾਨ ਹੈ, ਕਿਤਨਾ ਸੁੰਦਰ ਹੈ, ਕੈਸਾ ਕੁਦਰਤ ਨੇ ਬਣਾਇਆ ਹੈ। ਜਦੋਂ ਚਲਾ ਜਾਏ ਫਿਰ ਗੱਲਾਂ ਕਰਦੇ ਨੇ, ਦੇਖੋ ਜੀ ਕਿਤਨਾ ਸੁੰਦਰ ਸੀ, ਕਿਤਨਾ ਜਵਾਨ ਸੀ। ਜਾਦੂ ਛੱਡ ਗਿਆ, ਛਾਪ ਛੱਡ ਗਿਆ, ਚਲਾ ਗਿਆ ਆਪ, ਪਰ ਛਾਪ ਛੱਡ ਗਿਆ। ਦੂਸਰਾ ਜਾਦੂ ਸੰਗੀਤ।
ਐਸੀ ਕਲਾ ਹੈ ਇੱਕ, ਕੋਈ ਚਾਹੇ ਵਿਕਲਾਂਗ ਹੋਏ ਗਾਉਣ ਵਾਲਾ, ਚਾਹੇ ਬਦਸੂਰਤ ਹੋਏ ਗਾਉਣ ਵਾਲਾ, ਚਾਹੇ ਕਿਤਨਾ ਹੀ ਭੈੜਾ ਹੋਵੇ ਦੇਖਣ 'ਚ ਗਾਉਣ ਵਾਲਾ, ਉਹਦੇ ਕੋਲ ਐਸੀ ਕਲਾ ਹੈ, ਰਾਜੇ ਮਹਾਰਾਜੇ ਦੀਆਂ ਲੜਕੀਆਂ ਵੀ ਸ਼ਾਦੀ ਕਰਨ ਨੂੰ ਮਜਬੂਰ ਹੋ ਜਾਂਦੀਆਂ ਮੋਹਿਤ ਹੋ ਕੇ। ਇਹ ਦੂਸਰਾ ਜਾਦੂ ਹੈ, ਅਸਲੀ ਕੁਦਰਤ ਦੇ ਬਣਾਏ ਜਾਦੂ। ਤੇ ਅੱਧਾ ਜਾਦੂ ਮਾਇਆ ਦਾ, ਪੈਸਿਆਂ ਦਾ। ਕਿਸੇ ਨੂੰ ਮਜਬੂਰ ਕਰਕੇ ਕੋਈ ਚੀਜ਼ ਲੈ ਲੈਣੀ। ਮੰਨ ਲਓ 1 ਲੱਖ ਦੀ ਚੀਜ਼ ਹੈ, ਉਹ ਨਹੀਂ ਦੇ ਰਿਹਾ, ਬੜੇ ਪਿਆਰ ਨਾਲ ਰੱਖੀ ਉਹਨੇ, ਕਹਿੰਦੇ ਜੀ ਬੜੇ ਸ਼ੌਂਕ ਨਾਲ ਮੈਂ ਰੱਖੀ, 1 ਲੱਖ ਦੀ ਲਿਆਇਆ, ਮੈਂ ਨਹੀਂ ਦੇਣੀ। ਜੇ ਉਹਨੂੰ 5-10 ਲੱਖ ਰੁਪਈਆ ਦੇ ਦਿਓ, ਦੇ ਦੇਗਾ ਲੁਭਾਇਮਾਨ ਹੋ ਕੇ। ਇਹ ਅੱਧਾ ਜਾਦੂ ਮਾਇਆ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਮਾਇਆ ਮਮਤਾ ਮੋਹਣੀ, ਮੋਹ ਮਮਤਾ ਜਿਹੜੇ ਇਹ ਵੀ ਮਾਇਆ ਹੈ। ਮਾਇਆ ਮਮਤਾ ਮੋਹਣੀ ਜਿਨਿ ਵਿਣੁ ਦੰਤਾ ਜਗੁ ਖਾਇਆ, ਦੰਦਾਂ ਨਾਲ ਵਿੰਨ੍ਹ ਕੇ ਖਾ ਗਈ ਸੰਸਾਰ ਨੂੰ, ਪਰ ਪਤਾ ਹੀ ਨਹੀਂ ਲੱਗ ਰਿਹਾ, ਸੰਸਾਰ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕੀ ਖਾ ਰਿਹਾ। ਅੰਦਰ ਪੰਜ ਚੋਰ ਜਿਹੜੇ ਨੇ ਦਿਨ ਰਾਤ ਲੁੱਟੀ ਜਾਂਦੇ ਨੇ ਬੈਠੇ, ਪਤਾ ਹੀ ਨਹੀਂ ਲੱਗ ਰਿਹਾ ਕੌਣ ਲੁੱਟ ਰਿਹਾ। ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੇ ਪੁਕਾਰਾ, ਪਤਾ ਹੀ ਨਹੀਂ ਲੱਗ ਰਿਹਾ। ਤੇ ਪਤਾ ਕਿਹਨਾਂ ਨੂੰ ਲੱਗ ਰਿਹਾ? ਜਿਹੜੇ ਗੁਰਮੁਖ ਜਨ ਨੇ। ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੈ, ਏਕਸ ਸਿਉ ਲਿਵ ਲਾਏ। ਜਿਹਨੂੰ ਸਤਿਗੁਰੂ ਆਪ ਗੁਰਮੁਖ ਗੁਰਸਿੱਖ ਬਣਾਉਂਦੇ ਨੇ, ਉਹੀ ਗੁਰਸਿੱਖ ਗੁਰਮੁਖ ਬਣਦਾ। ਵਰਨਾ ਵੱਡੇ ਵੱਡੇ ਦੇਖੇ ਨੇ ਯਤਨ ਕਰਕੇ ਤਿਲਕ ਜਾਂਦੇ ਨੇ, ਕੋਈ ਵਿੱਚੋਂ ਛੱਡ ਗਿਆ, ਕੋਈ ਗੁਰਦੁਆਰਾ ਸਾਹਿਬ ਆਉਣਾ ਹੀ ਬੰਦ ਕਰ ਗਿਆ, ਕਿਸੇ ਨੂੰ ਕੋਈ ਅੜਚਨ ਪੈ ਗਈ, ਕਿਸੇ ਨੂੰ ਕੋਈ ਕਿਸੇ ਦੀ ਗੱਲ ਸੁਣ ਕੇ ਹਟ ਗਿਆ, ਅੜਚਨ ਪੈ ਗਈ ਹੈ। ਪਰ ਜਿਨ੍ਹਾਂ ਦੀ ਲਿਵ ਲਾਤੀ ਗੁਰੂ ਨੇ, 100 ਕੋਈ ਉਲਾਮੇ ਦਿੰਦਾ ਹੋਵੇ, 100 ਗੱਲਾਂ ਕਰਦਾ ਹੋਵੇ, ਇੱਕ ਨਹੀਂ ਚਿੱਤ ਤੇ ਧਰਦੇ, ਬਸ ਲਿਵ ਲੱਗ ਗਈ ਤੇ ਲੱਗ ਗਈ, ਨਹੀਂ ਖੰਝਾਉਣਾ ਸਮਾਂ। ਸਤਸੰਗ ਦੀਆਂ ਘੜੀਆਂ ਮਿਲ ਜਾਣਾ ਇੱਕ ਬਹੁਤ ਵੱਡੇ ਪੁੰਨਾਂ ਦੀ ਨਿਸ਼ਾਨੀ ਹੈ। ਜਿਨ੍ਹਾਂ ਨੇ ਮੋਤੀ ਦਾਨ ਕੀਤੇ ਹੋਣ ਨਾ, ਉਹਨਾਂ ਨੂੰ ਇਹ ਘੜੀਆਂ ਮਿਲਦੀਆਂ ਜਿੱਥੇ ਆਪ ਬੈਠੇ ਹੋ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜੇ ਇਸ ਮਾਇਆ ਦੇ ਦੰਦਾਂ ਤੋਂ ਵਿੰਨਣ ਤੋਂ ਬਚਣਾ ਹੈ ਨਾ, ਤੇ ਇਹ ਘੜੀਆਂ 'ਚ ਜ਼ਰੂਰ ਸ਼ਾਮਲ ਹੋਣਾ ਪਏਗਾ। ਤੇ ਆਪਣੇ ਆਪ ਨੂੰ ਵਡਭਾਗੀ ਹਰ ਸੰਗਤ ਪਾਵੈ। ਦੇਖੋ ਗੁਰੂ ਸਾਹਿਬ ਨੇ ਸਾਰੇ ਵਰਣਨ ਕੀਤੇ ਨੇ, ਸਾਰੇ ਸ਼ੰਕੇ ਦੂਰ ਕੀਤੇ ਨੇ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਜਿਹੜੇ ਭਾਗਹੀਣ ਨੇ ਨਾ, ਭਾਗਾਂ ਤੋਂ ਹੀਣੇ ਲੋਕ, ਉਹ ਭਰਮਾਂ ਦੀਆਂ ਚੋਟਾਂ ਖਾਂਦੇ ਨੇ। ਕਦੀ ਕਿਤੇ ਕਿਸੇ ਦਰ ਤੇ ਚਲੇ ਗਏ, ਕਿਸੇ ਕਿਸੇ ਟੂਣੇ ਟੱਪਣੇ ਵਾਲੇ ਕੋਲ ਚਲੇ ਗਏ, ਕਿਸੇ ਕਿਸੇ ਸਮਾਧ ਤੇ ਚਲੇ ਗਏ, ਕਿਸੇ ਪੀਰ ਫਕੀਰ ਕੋਲ ਚਲੇ ਗਏ, ਕਿਸੇ ਪੰਡਤ ਕੋਲ ਚਲੇ ਗਏ, ਭਟਕੀ ਜਾਂਦੇ ਨੇ, ਖੈਰ ਕਿਤੇ ਨਹੀਂ ਪੈ ਰਹੀ।
ਇੱਕੋ ਹੀ ਦਰ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਖਿਆਤ ਗੁਰੂ ਨਾਨਕ ਅਕਾਲ ਪੁਰਖ, ਇੱਕੋ ਹੀ ਦਰ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ ਸਨ ਕਿ ਜਿਹੜੇ ਇਸ ਦਰ ਤੋਂ ਖਾਲੀ ਚਲੇ ਗਏ ਨਾ, ਕੋਈ ਐਸਾ ਦੁਨੀਆ ਦਾ ਦਰ ਨਹੀਂ ਜਿਹੜਾ ਉਹਨਾਂ ਦੀ ਝੋਲੀ ਭਰ ਸਕੇ ਜਾਂ ਕੁਝ ਦੇ ਸਕੇ। ਸਭ ਕੁਝ ਇੱਥੋਂ ਹੀ ਮਿਲਣਾ। ਡਿਪੈਂਡ ਕਰਦਾ ਤੇਰੀ ਭਾਵਨਾ ਕਿਸ ਤਰ੍ਹਾਂ ਦੀ ਹੈ, ਕਿਸ ਭਾਵਨਾ ਨਾਲ ਤੂੰ ਮੰਗ ਰਿਹਾ ਹੈ, ਅੰਦਰਲੀ ਤੇਰੀ ਸੋਚ ਕੀ ਹੈ। ਇਹ ਨਾ ਹੋਵੇ ਵੀ ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੇ, ਝੂਠ ਮੂਠ ਦੀਆਂ ਅਰਦਾਸਾਂ ਕਰੇ, ਝੂਠ ਮੂਠ ਦੇ ਗਾਇਨ ਕਰੇ, ਝੂਠ ਮੂਠ ਸੁਣ ਕੇ ਉੱਤੋਂ ਉੱਤੋਂ ਸੁਣ ਕੇ ਤੇ ਤੂੰ ਸਿਰ ਮਾਰੇ। ਨਹੀਂ, ਦੇਖਦੇ ਨੇ ਅੰਦਰੋਂ ਅੰਦਰੋਂ ਕੌਣ ਜੁੜਿਆ। ਦਾਨਾ ਬੀਨਾ ਸਾਈਂ ਮੈਡਾ, ਅੰਦਰ ਤੇ ਬਾਹਰ ਦੀਆਂ ਜਾਣਨ ਵਾਲਾ ਇਹ ਸਾਈਂ ਹੈ। ਸਤਿਗੁਰੂ ਕਹਿੰਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦਾ ਫਰਮਾਨ ਆਪ ਜੀ ਸਰਵਣ ਕਰ ਰਹੇ ਹੋ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਤੇ ਜਿਹੜੇ ਦੰਦਾਂ ਨਾਲ ਮਿਲ ਕੇ ਖਾ ਗਈ ਉਹ ਕਿਹੜੇ ਨੇ? ਮਨਮੁਖ ਖਾਧੇ ਗੁਰਮੁਖ ਉਬਰੇ। ਮਨਮੁਖਾਂ ਨੂੰ ਖਾ ਗਈ, ਜਿਨ੍ਹਾਂ ਦਾ ਮਨ ਕਰਦਾ ਗੁਰਦੁਆਰੇ ਨਹੀਂ ਜਾਣਾ ਤੇ ਨਹੀਂ ਗਏ, ਮਨ ਕਰਦਾ ਕਿਸੇ ਝੂਠੇ ਮੂਠੇ ਗੁਰੂਆਂ ਕੋਲ ਜਾਣਾ ਤੇ ਉੱਥੇ ਚਲੇ ਗਏ, ਮਨ ਕਰਦਾ ਕਿਸੇ ਹੋਰ ਡੇਰੇ ਤੇ ਜਾਣਾ ਤੇ ਚਲੇ ਗਏ, ਮਨ ਕਰਦਾ ਤੇ ਕੋਈ ਹੋਰ ਮਨ ਆਈਆਂ ਕਰ ਲਈਆਂ। ਹੁਣ ਕਹਿੰਦੇ ਮਨਮੁਖ, ਉਹਨਾਂ ਨੂੰ ਇਹ ਮਾਇਆ ਮਮਤਾ ਜਿਹੜੀ ਹੈ ਨਾ ਦੰਦਾਂ ਨਾਲ ਮਿੰਨ ਕੇ ਖਾ ਜਾਂਦੀ ਹੈ। ਤੇ ਜਿਹੜੇ ਗੁਰਮੁਖ ਜਨ ਨੇ, ਮਹਾਂਪੁਰਸ਼ ਨੇ, ਜਪਣ ਵਾਲੇ ਨੇ, ਉਹਨਾਂ ਦੇ ਪ੍ਰਤੀ ਸਤਿਗੁਰਾਂ ਨੇ ਲਿਖਿਆ, ਜਿਉ ਮੁਰਗਾਈ ਪੰਕ ਨਾ ਭੀਜੈ। ਇਸ ਮਾਇਆ ਦੇ ਵਿੱਚ, ਇਸ ਖਤਰਨਾਕ ਮਾਇਆ ਦੇ ਵਿੱਚ ਰਹਿੰਦਿਆਂ ਵੀ ਉਹ ਲੁਭਾਇਮਾਨ ਨਹੀਂ ਹੁੰਦੇ। ਜਿਸ ਤਰ੍ਹਾਂ ਇੱਕ ਮੁਰਗਾਈ ਪੰਖੀ ਹੈ, ਪੰਛੀ ਹੈ, ਉਹ ਰਹਿੰਦਾ ਪਾਣੀ 'ਚ, ਪਰ ਕਦੀ ਵੀ ਉਹਦੇ ਖੰਭਾਂ ਨੂੰ ਸੈਲਾਬ ਨਹੀਂ ਫੜਦੀ, ਕਦੀ ਉਹਦੇ ਖੰਭਾਂ ਤੇ ਪਾਣੀ ਨਹੀਂ ਟਿਕਦਾ। ਕਹਿੰਦੇ ਇਸੇ ਤਰ੍ਹਾਂ ਗੁਰਮੁਖ ਜਨ ਨੇ, ਨਿਰਲੇਪ ਨੇ, ਗੁਰਮੁਖ ਮਾਇਆ ਵਿੱਚ ਉਦਾਸੀ। ਤੇ ਸਤਿਗੁਰ ਕਹਿੰਦੇ ਬਿਨ ਨਾਮੈ ਜਗ ਕਮਲਾ ਫਿਰੈ। ਉਹਨੂੰ ਕਮਲਾ ਕਿਹਾ, ਜਿਹੜਾ ਨਾਮ ਨਹੀਂ ਜਪਦਾ, ਮਨ ਆਈਆਂ ਕਰ ਰਿਹਾ, ਕਮਲਾ ਹੋਇਆ ਪਿਆ। ਬਿਨਾਂ ਜਪਣ ਵਾਲਾ ਸੰਸਾਰ ਤੇ ਜਪਣ ਵਾਲਾ ਗੁਰਮੁਖ ਜਾਣੇ। ਬਿਨ ਨਾਮੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਗੁਰੂ ਸਾਹਿਬ ਦੀ ਸ਼ਰਨ ਚ ਜਿਹੜੇ ਨੇ, ਉਹਨਾਂ ਦੀ ਨਜ਼ਰ ਚ ਜਿਹੜੇ ਭਾਗ ਹੈ ਉਹਨਾਂ ਨੂੰ, ਉਹ ਗੁਰਮੁਖ ਨੇ। ਕਿਉਂਕਿ ਜਿਹੜੀ ਨਜ਼ਰ ਹੈ ਸਤਿਗੁਰਾਂ ਦੀ, ਉਹ ਬਹੁਤ ਮਹੱਤਤਾ ਰੱਖਦੀ ਹੈ। ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ।
ਨਜ਼ਰ ਜੇ ਕਰੋਪ ਦੀ ਹੋ ਗਈ ਨਾ, ਰਾਜਿਆਂ ਨੂੰ ਵੀ ਘਾਹ ਖਾਣ ਤੇ ਮਜਬੂਰ ਹੋ ਗਏ। ਆਸਾ ਕੀ ਵਾਰ ਸਤਿਗੁਰ ਫਰਮਾਨ ਕਰਦੇ ਨੇ, ਨਜ਼ਰ ਤੇ ਬੜਾ ਡਿਪੈਂਡ ਕਰਦਾ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ। ਬਸ ਦਿਨ ਰਾਤ ਸਾਰਾ ਦਿਨ ਕੰਮ ਕਰਕੇ ਆਉਂਦਾ, ਪ੍ਰਸ਼ਾਦਾ ਪਾਣੀ ਛਕਦਾ, ਸੌਂ ਜਾਂਦਾ। ਰਾਤ ਸੌਂਦਾ, ਉਹ ਵੀ ਗਿਣਤੀਆਂ ਮਿਣਤੀਆਂ 'ਚ ਸੌਂਦਾ, ਸਵੇਰੇ ਕਿੰਨੇ ਵਜੇ ਉੱਠਣਾ ਹੈ, ਇੰਨੇ ਵਜੇ ਆਹ ਕੰਮ ਕਰਨਾ, ਆਹ ਕੰਮ ਕਰਨਾ, ਧੰਦੇ 'ਚ ਹੀ ਲੱਗਿਆ। ਨਿਹਫਲ ਜਨਮ ਗਵਾਇਆ, ਇਹ ਕਿਸੇ ਗਿਣਤੀ ਦਾ ਜਨਮ ਨਹੀਂ। ਜਿਹੜੇ ਦਿਨ ਅੰਮ੍ਰਿਤਧਾਰੀ ਹੋਏਗਾ, ਜਿਹੜੇ ਦਿਨ ਬਚਨਾਂ ਨੂੰ ਸਮਝੇਗਾ, ਸਮਝੇ ਉਸੇ ਦਿਨ ਮੇਰਾ ਜੀਵਨ ਸ਼ੁਰੂ ਹੋਇਆ, ਨਹੀਂ ਤੇ ਜਿਹੜਾ ਜੀਵਨ ਲੰਘ ਗਿਆ ਉਹ ਬੇਅਰਥ ਹੈ, ਕਿਸੇ ਗਿਣਤੀ 'ਚ ਨਹੀਂ। ਸਵਾਸ ਉਹੀ ਗਿਣਤੀ 'ਚ ਪਵਿੱਤਰ ਹੋਣਗੇ ਜਦੋਂ ਇਸ ਬਚਨ ਨੂੰ ਸਮਝਣਾ ਕਰੇਗਾ ਤੇ ਅੰਮ੍ਰਿਤਧਾਰੀ ਹੋਏਗਾ, ਅੰਮ੍ਰਿਤ ਵੇਲਾ ਸੰਭਾਲੇਗਾ, ਸਤਸੰਗ ਦੀਆਂ ਘੜੀਆਂ 'ਚ ਸ਼ਾਮਲ ਹੋਏਗਾ। ਸਤਿਗੁਰ ਕਹਿੰਦੇ, ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਜਿਹੜਾ ਦਾਤਾ ਜਿਹੜਾ ਸੀ ਨਾ, ਮਨ 'ਚ ਵਸਾਉਣਾ ਸੀ, ਉਹ ਤੇ ਵਸਾਇਆ ਹੀ ਨਹੀਂ। ਧੰਦਾ ਕਰਦਿਆਂ 'ਚ ਸਾਰੀ ਜ਼ਿੰਦਗੀ ਗੁਜ਼ਰ ਗਈ। ਤੇ ਸਤਿਗੁਰ ਕਹਿੰਦੇ, ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਤੇ ਇੱਥੇ ਇਹ ਪੱਕੀ ਗੱਲ ਹੈ ਕਿ ਜਿਹਨਾਂ ਨੂੰ ਧੁਰ ਦਰਗਾਹ ਤੋਂ ਇਹ ਵਰਦਾਨ ਮਿਲਿਆ ਨਾ, ਵੱਡੀ ਦਾਤ ਮਿਲੀ ਹੈ, ਉਹਨਾਂ ਨੂੰ ਇਹ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਇੱਥੇ ਹੀ ਦੱਸਿਆ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਬਸ ਜਿਤਨੇ ਵੀ ਸਮਾਂ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਕੇ ਬਚਨ ਸਰਵਣ ਕਰੋਗੇ, ਉਸ ਮਾਰਗ ਤੇ ਚੱਲੋਗੇ, ਉਹ ਇੱਕ ਇੱਕ ਪਲ ਇੱਕ ਇੱਕ ਘੜੀ ਜਿਹੜੀ ਹੈ ਉਹ ਲੇਖੇ ਵਾਲੀ ਹੈ। ਇਹ ਇੱਕ ਇੱਕ ਘੜੀ ਜਿਹੜੀ ਹੈ ਜਨਮ ਨੂੰ ਸਫਲਾ ਕਰ ਦੇਣ ਵਾਲੀ ਹੈ। ਜਿਨ੍ਹਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਧਿਆਇਆ, ਸਮਝਿਆ, ਪੜ੍ਹਿਆ, ਇੱਥੋਂ ਤੱਕ ਕਿ ਪੜ੍ਹਿਆ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਕਹਿੰਦੇ ਵਿਚਾਰਧਾਰਾ ਬਹੁਤ ਜ਼ਰੂਰੀ ਹੈ ਗੁਰਮੁਖਾ। ਸ਼ਬਦ ਕੀਰਤਨ ਸਰਵਣ ਕਰ, ਉਹਦੀ ਵਿਚਾਰਧਾਰਾ, ਉਹਦੇ ਬਚਨ ਸਮਝਣ ਦੀ ਕੋਸ਼ਿਸ਼ ਕਰ, ਆਪਣੇ ਹਿਰਦੇ 'ਚ ਵਸਾਉਣ ਦੀ ਯਤਨ ਕਰ ਕਿ ਸਤਿਗੁਰੂ ਮੈਨੂੰ ਕੀ ਕਹਿੰਦੇ ਨੇ, ਉਸ ਮਾਰਗ ਤੇ ਚੱਲਣ ਦਾ ਯਤਨ ਕਰ। ਇੱਕ ਦਿਨ ਦੀ ਗੱਲ ਹੈ, ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਪਰਮ ਪੂਜ ਮਹਾਂਪੁਰਸ਼ ਜਿਹੜੇ ਮੌਜੂਦਾ ਨੇ ਆਪਣੇ ਸੰਤ ਬਾਬਾ ਗੁਰਦੇਵ ਸਿੰਘ ਜੀ ਮਹਾਰਾਜ, ਉਹਨਾਂ ਨੂੰ ਨਾ ਸੰਗਤ ਕਈ ਵਾਰੀ ਕਹਿ ਦਿੰਦੀ ਏ, ਕੋਈ ਨਾ ਕੋਈ ਐਸੇ ਐਸੇ ਬਚਨ ਵੀ ਲੋਕ ਆ ਕਹਿੰਦੇ ਨੇ ਜਿਹੜੇ ਨਾ ਕਹਿਣ ਵਾਲੇ ਵੀ ਹੋਣ, ਪਰ ਉਹ ਬਾਬਾ ਜੀ ਫਿਰ ਅੱਗੋਂ ਸੁਮੱਤ ਦਿੰਦੇ ਨੇ। ਇੱਕ ਦਿਨ ਇੱਕ ਕਹਿ ਰਹੇ ਨੇ ਜੀ, ਤੁਸੀਂ ਬਾਬਾ ਜੀ ਜਿਸ ਤਰ੍ਹਾਂ ਬਾਬਾ ਈਸਰ ਸਿੰਘ ਜੀ ਮਹਾਰਾਜ ਬਚਨ ਕਰਦੇ ਸਨ ਨਾ, ਦੀਵਾਨ 'ਚ ਕਰਦੇ ਸਨ ਜਾਂ ਸੰਗਤਾਂ ਨਾਲ ਕਰਦੇ ਸਨ, ਤੁਸੀਂ ਵੀ ਕਰਿਆ ਕਰੋ।
ਬਾਬਾ ਜੀ ਕਹਿੰਦੇ, ਜਿਹੜੇ ਬਾਬਾ ਈਸਰ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਸਨ, ਤੁਸੀਂ ਸੁਣੇ ਸਨ? ਕਹਿੰਦੇ, ਹਾਂਜੀ ਕਰਦੇ ਸਨ। ਕਹਿੰਦੇ, ਫਿਰ ਉਹ ਬਚਨ ਤੁਸੀਂ ਕਮਾਏ ਨੇ? ਕਿੰਨੇ ਕੁ ਕਮਾਏ ਜੇ ਮੈਨੂੰ ਦੱਸੋ। ਜੇ ਤਾਂ ਤੁਸੀਂ ਕਮਾ ਲਏ ਨੇ, ਉਹ ਬਚਨ ਮੁੱਕ ਗਏ ਨੇ ਤੁਹਾਡੇ ਕੋਲੋਂ, ਫਿਰ ਮੈਂ ਹੋਰ ਸੁਣਾ ਦਾਂਗਾ ਤੁਹਾਨੂੰ। ਪਹਿਲੇ ਉਹ ਕਮਾ ਲਓ। ਬਹੁਤ ਬਚਨ ਕੀਤੇ ਉਹਨਾਂ ਨੇ, ਉਹਨਾਂ ਦੀ ਕਮਾਈ ਕਰੋ ਪਹਿਲਾਂ। ਐਸੀ ਐਸੀ ਭਾਵਨਾ ਹੈ ਕਿ ਸਿਰਫ ਅੱਗੇ ਅੱਗੇ ਦੌੜ ਲੱਗੀ ਹੈ, ਇਹ ਨਹੀਂ ਦੇਖਣਾ ਕਿ ਸਾਨੂੰ ਬਾਣੀ ਕੀ ਕਹਿੰਦੀ ਹੈ, ਮਹਾਂਪੁਰਸ਼ਾਂ ਦਾ ਉਪਦੇਸ਼ ਕੀ ਕਹਿੰਦਾ ਹੈ, ਕਥਾ ਕੀਰਤਨ ਕੀ ਕਹਿੰਦਾ ਹੈ, ਕਿ ਉਹਦੇ ਵਿੱਚੋਂ ਕੁਛ ਸਾਨੂੰ ਪ੍ਰਾਪਤ ਵੀ ਹੋਇਆ ਕਿ ਨਹੀਂ। ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਕਹਿੰਦੇ ਇੱਕੋ ਗੱਲ ਲੇਖੇ ਵਾਲੀ ਸਮਝਣਾ, ਬਾਕੀ ਤੇ ਝੱਖ ਹੈ, ਬਹੁਤਾ ਬੋਲਣ ਝੱਖਣ ਹੋਏ। ਸੋ ਸਤਿਗੁਰੂ ਕਿਰਪਾ ਕਰਨ, ਸਾਨੂੰ ਇਹ ਬਚਨ ਸਮਝ ਆ ਜਾਣ, ਸਾਡਾ ਵੀ ਜੀਵਨ ਸਫਲਾ ਹੋ ਜਾਏ, ਇਸ ਸੰਸਾਰ ਤੇ ਆਏ ਪ੍ਰਵਾਨ ਹੋ ਜਾਈਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਸਾਰੇ ਰਸਨਾ ਪਵਿੱਤਰ ਕਰੋ ਜੀ। ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ, ਕੋਟ ਜਨਮ ਕੇ ਦੂਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ, ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ। ਵਾਹਿਗੁਰੂ ਜੀ।